ਭੈਣ ਜੀ ਲੱਭਣ ਨਹੀਂ ਡਏ ਕਿਤੇ ਵੀ, ਲੱਗਦਾ ਅੰਦਰ ਹੀ ਆ। ਭੈਣ ਜੀ ਅੰਦਰ ਹੀ ਚਲ ਜਾਨੀ ਆ, ਅੰਦਰ ਹੀ ਹੁਣੇ ਆ। ਭੈਣ ਜੀ ਪਤਾ ਨਹੀਂ ਕਿੱਥੇ।
ਆ ਜਾ ਰਮਨ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਚਾਹ ਨੂੰ ਆਉਣ ਡਿਆ ਸੀ ਬਾਲਾ, ਆਵਾਜ਼ ਮੈਂ ਤੇਰੀ ਸੁਣ ਲਈ ਸੀ ਤੇ ਮੈਂ ਹੁਣ ਚਾਹ ਲਾ ਕੇ ਫੇਰ ਹੀ ਜਾਨੀ ਆ।
ਅੱਛਾ ਅੱਛਾ, ਮੈਂ ਵੀ ਨਾ ਬਾਹਰ ਚਾਰੇ ਪਾਸੇ ਵੇਖਿਆ, ਮੈਨੂੰ ਕਿਤੇ ਤੁਸੀਂ ਦਿਖੇ ਨਹੀਂ ਤੇ ਮੈਂ ਫਿਰ ਅੰਦਰ ਹੀ ਆ ਗਈ।
ਅੱਛਾ, ਹਾਂ,
ਮੈਂ ਕਿਹਾ ਅੰਦਰ ਹੀ ਹੋਣੇ ਆ।
ਚੱਲ ਤੁਹਾਡਾ ਆਪਣਾ ਹੀ ਘਰ ਆ, ਫਿਰ ਕੀ। ਆ ਜਾ ਡਰਾਇੰਗ ਰੂਮ 'ਚ ਬੈਨੇ ਆ ਜਾ, ਇੱਥੇ ਬੈਨੇ ਘੜੀ। ਹੋਰ ਸੁਣਾ, ਠੀਕ ਠਾਕ ਬੱਚੇ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਆਪਣੇ ਕੀ ਕਰਨ ਡੀਆਂ ਨੋਵਾਂ?
ਨਵਾਂ ਵੀ ਆਪੋ ਆਪਣੇ ਕੰਮ ਧੰਦੇ ਲੱਗੀਆਂ ਵਾਂ। ਤੁਸੀਂ ਦੱਸੋ ਭਾਜੀ ਕਰਨ ਡਏ ਆ?
ਅੱਛਾ ਅੱਛਾ, ਉਹ ਵੀ ਬੜਾ ਬਾਹਰ ਗਏ ਜਰਾ ਕੁ।
ਅੱਛਾ ਅੱਛਾ ਠੀਕ ਆ।
ਹਾਂ,
ਭੈਣ ਜੀ ਮੈਂ ਤੇ ਫੁਲਕੇ ਲਾਉਣ ਡਈ ਸੀ ਜਦੋਂ ਤੁਹਾਡਾ ਫੋਨ ਆਇਆ ਨਾ, ਮੈਂ ਤੇ ਉੱਥੇ ਹੀ ਸਾਰਾ ਕੰਮ ਛੱਡ ਕੇ ਨਾ ਦੌੜੀ ਆਈ ਆ। ਮੈਂ ਕਿਹਾ ਪਤਾ ਨਹੀਂ ਕੀ ਕੰਮ ਆ ਭੈਣ ਜੀ ਨੂੰ ਜਿਹੜਾ ਕਹਿਣ ਡੇ ਵੀ ਛੇਤੀ ਆ ਜੀ।
ਫੋਨ ਵੀ ਦੱਸ ਕੀ ਕਰਨਾ ਸੀ। ਦਲਜੀਤ ਕੀ ਕਰਨ ਡਿਆ?
ਦਲਜੀਤ ਨੇ ਭੈਣ ਜੀ ਕੀ ਕਰਨਾ, ਡਿਊਟੀ ਗਏ ਆ।
ਡਿਊਟੀ ਗਏ ਦੋਵੇਂ ਜੀ ਗਏ?
ਹਾਂਜੀ ਹਾਂਜੀ।
ਗੱਲ ਨਾ ਮੇਰਾ ਕਰਨ ਨੂੰ ਦਿਲ ਤੇ ਨਹੀਂ ਕਰਦਾ, ਪਰ ਮੈਨੂੰ ਕਿਸੇ ਨੇ ਫੋਨ ਕੀਤਾ ਸੀ ਪਿੰਡੋਂ। ਤੈਨੂੰ ਮੈਂ ਅੱਗੇ ਵੀ ਇੱਕ ਵਾਰੀ ਦੱਸਿਆ ਸੀ, ਪਰ ਹੁਣ ਤੇ ਪੱਕਾ ਹੀ ਆ ਨਾ। ਜਿਹਦਾ ਮੈਨੂੰ ਫੋਨ ਆਇਆ ਨਾ, ਉਹ ਮੈਨੂੰ ਪੁੱਛਣ ਡਿਆ ਸੀ ਵੀ ਦਲਜੀਤ ਭਰਾ ਨਕਲੀ ਕਾਗਜ਼ਾਂ ਦੀ ਨੌਕਰੀ ਕਰਨ ਡਿਆ।
ਨਕਲੀ ਕਾਗਜ਼ਾਂ ਤੇ ਨੌਕਰੀ? ਭੈਣ ਜੀ ਇਦਾਂ ਦੀ ਨਹੀਂ ਗੱਲ ਕੋਈ ਵੀ ਹੈਗੀ। ਮੇਰੀ ਸੁਣੋ ਗੱਲ, ਛੇ ਸੱਤ ਸਾਲ ਹੋ ਗਏ ਉਹਨੂੰ ਨੌਕਰੀ ਕਰਦਿਆਂ। ਜੇ ਇਦਾਂ ਦੀ ਗੱਲ ਹੁੰਦੀ ਉਦੋਂ ਦਾ ਰੌਲਾ ਨਾ ਪੈਂਦਾ, ਹੁਣ ਹੀ ਲੋਕਾਂ ਨੂੰ ਪਤਾ ਲੱਗਣਾ ਸੀ।
ਦੱਸਿਆ ਤੈਨੂੰ ਅੱਗੇ ਵੀ ਹੈਗਾ ਸੀ ਇੱਕ ਵਾਰੀ, ਪਰ ਉਦੋਂ ਨਾ ਉੜਦੀ ਉੜਦੀ ਖਬਰ ਜੀ ਆਈ ਸੀ। ਹੁਣ ਤੇ ਜਿਹਨੇ ਦੱਸਿਆ ਨਾ, ਉਹਨੇ ਪੱਕਾ ਹੀ ਕਿਹਾ ਆ ਵੀ ਗੱਲ ਹੈ ਹੀ ਸੱਚ ਆ।
ਭੈਣ ਜੀ ਲੋਕੀ ਬਥੇਰਾ ਕੁਝ ਕਹਿੰਦੇ ਹੁੰਦੇ ਆ, ਲੋਕਾਂ ਕੋ ਨਾ ਕਿਸੇ ਦਾ ਕੰਮ ਚੱਲਦਾ ਹੋਵੇ ਤੇ ਵੇਖ ਕੇ ਜਰਿਆ ਨਹੀਂ ਜਾਂਦਾ, ਤਾਂ ਕਰਕੇ ਲੋਕੀ ਗੱਲਾਂ ਕਰਦੇ ਆ।
ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਤੂੰ ਕਹਿਣਾ ਆ ਵੀ ਖਰੇ ਇਹੋ ਆਪਣੇ ਕੋਲੋਂ ਸੁਣਾਉਂਦੀ ਆ, ਤੂੰ ਸਾਡੇ ਤੇ ਯਕੀਨ ਹੀ ਨਹੀਂ ਕਰਨਾ। ਪਰ ਅਸੀਂ ਤੁਹਾਡੇ ਆਪਣੇ ਹਾਂ ਤੇ ਫਿਰ ਕਿਸੇ ਕੋਲ ਗੱਲਾਂ ਸੁਣ ਕੇ ਦੁੱਖ ਤੇ ਆਉਂਦਾ ਹੀ ਆ ਨਾ ਵੀ ਕੋਈ ਸਾਡੇ ਧੀ ਪੁੱਤ ਨੂੰ ਕਰਨ ਡਿਆ।
ਭੈਣ ਜੀ ਮੈਂ ਮੰਨਦੀ ਆ ਦੁੱਖ ਤੇ ਆਉਂਦਾ ਵਾ, ਪਰ ਜਿਨ੍ਹਾਂ ਨੇ ਨੌਕਰੀ ਦਿੱਤੀ ਉਹਨੇ ਥੋੜਾ ਹੀ, ਉਹਨਾਂ ਨੇ ਸਾਰੇ ਕਾਗਜ਼ ਪੱਤਰ ਵੇਖ ਕੇ ਤੇ ਫੇਰ ਹੀ ਨੌਕਰੀ ਦਿੱਤੀ ਨਾ।
ਨਹੀਂ, ਮੈਂ ਤੈਨੂੰ ਤਾਂ ਦੱਸਣ ਡਈ ਆ ਵੀ ਜੇ ਇਹ ਗੱਲ ਸੱਚ ਆ ਨਾ, ਤਾਂ ਦਲਜੀਤ ਨੂੰ ਕਹੀ ਵੀ ਧਿਆਨ ਰੱਖੇ, ਕਿਤੇ ਉਹ ਕਬੂਤਰ ਵਾਲਾ ਹਾਲ ਨਾ ਹੋਵੇ, ਜਿੱਦਾਂ ਨਾ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੈਂਦਾ ਆ, ਤੇ ਕਹੇ ਤੁਹਾਡੇ ਨਾਲ ਵੀ ਉਹ ਹਾਲ ਨਾ ਹੋ ਜੇ।
ਭੈਣ ਜੀ ਲੋਕਾਂ ਨੂੰ ਤਾਂ ਉਦਾਂ ਹੀ ਸਵਾਦ ਪਿਆ ਹੁੰਦਾ ਵਾ ਬਗਾਨੇ ਘਰ ਵੱਲ ਨਾ ਝਾਤੀਆਂ ਮਾਰਨ ਦਾ। ਨਿੱਕੀ ਜੀ ਗੱਲ ਹੁੰਦੀ ਆ, ਚਾਰ ਗੱਲਾਂ ਕੋਲੋਂ ਲਾ ਲੈਂਦੇ ਆ।
ਪਰ ਗੱਲ ਸੁਣ ਮੇਰੀ, ਲੋਕਾਂ ਨੂੰ ਨਾ ਜ਼ਿਆਦਾ ਪਤਾ ਹੁੰਦਾ ਆ ਆਪਣੇ ਨਾਲੋਂ। ਲੋਕੀ ਵੀ ਸੱਚ ਵੀ ਕਹਿੰਦੇ ਹੀ ਆ, ਜੇ ਚੁਗਲੀਆਂ ਕਰਦੇ ਨਾ ਤੇ ਗੱਲਾਂ ਵੀ ਸੱਚ ਵੀ ਹੁੰਦੀਆਂ ਹੀ ਆ, ਪਰ ਇਹ ਆ ਵੀ ਮੁੜ ਕੇ ਸਾਨੂੰ ਚੁੱਭਦੀਆਂ ਨੇ ਉਹ।
ਭੈਣ ਜੀ, ਅਸੀਂ ਮਾਂ ਪਿਓ ਆ, ਅਸੀਂ ਉਹਨੂੰ ਨੌਕਰੀ ਤੇ ਲਵਾਇਆ ਵਾ, ਇੰਨੇ ਵੀ ਅੰਨੇ ਨਹੀਂ ਹੈਗੇ ਅਸੀਂ ਵੀ ਸਾਨੂੰ ਪਤਾ ਨਹੀਂਗਾ ਵੀ ਅਸਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਕਿ ਨਕਲੀ ਦਾ ਕਰਨ ਡਿਆ ਵਾ।
ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਭਲੇ ਦੀ ਗੱਲ ਕੀਤੀ ਸੀ ਵੀ ਧਿਆਨ ਰੱਖਿਓ, ਤੇ ਜੇ ਨਾ ਹੋਊਗਾ ਨਾ ਤੇ ਦਲਜੀਤ ਨੂੰ ਭੇਜ ਤਾਇਆ ਜੀ ਵੀ ਕਹਿ ਦੇਣਗੇ।
ਕੋਈ ਗੱਲ ਨਹੀਂ ਭੈਣ ਜੀ, ਇਹ ਗੱਲ ਦਾ ਵੀ ਨਾ ਕੋਈ ਨਾ ਕੋਈ ਹੱਲ ਕੱਢਦੇ ਆ।
ਅੱਛਾ ਗੱਲ ਸੁਣ ਮੇਰੀ, ਉਦੋਂ ਜੋਬਨ ਦੇ ਨਾਲ ਵੀ ਖਟਪੜੀ ਜੀ ਪਈ ਸੀ ਘਰ 'ਚ, ਕਿਤੇ ਜੋਬਨ ਨੇ ਤਾਂ ਨਹੀਂ ਗੱਲ ਕਰ ਦਿੱਤੀ ਬਾਹਰ ਆਪਣਾ ਬਦਲਾ ਲੈਣ ਵਾਸਤੇ?
ਨਹੀਂ ਨਹੀਂ ਭੈਣ ਜੀ, ਇਦਾਂ ਦੀ ਕੋਈ ਗੱਲ ਨਹੀਂ ਗੀ ਹੈਗੀ। ਫੇਰ ਵੀ ਨਾ ਖੂਨ ਵਾ ਆਪਣਾ, ਜੋਬਨ ਏਦਾਂ ਕਰ ਸਕਦਾ ਵਾ? ਮੈਂ ਨਹੀਂ ਮੰਨਦੀ ਵੀ ਜੋਬਨ ਏਦਾਂ ਦੀ ਗੱਲ ਕਰੂਗਾ ਕੋਈ।
ਨਹੀਂ, ਉਹਨਾਂ ਦੋਵਾਂ ਜੀਆਂ ਤੇ ਨਾ ਸਾਨੂੰ ਬੜਾ ਯਕੀਨ ਆ। ਮੈਨੂੰ ਤਾਂ ਲੱਗਦਾ ਉਹਨਾਂ ਨਾ ਹੀ ਭਾਵੇਂ ਗੱਲ ਕੀਤੀ ਹੋਵੇ, ਪਰ ਫਿਰ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਤਾਂ ਗੱਲ ਦਾ ਪਤਾ ਲੱਗਾ ਹੀ ਆ ਨਾ, ਫੇਰ ਹੀ ਸਾਡੇ ਤੱਕ ਪਹੁੰਚੀ ਆ।
ਉਹ ਭੈਣ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸੀ ਆ, ਲੋਕਾਂ ਨੂੰ ਸਵਾਦ ਪਿਆ ਹੁੰਦਾ ਗੱਲਾਂ ਕਰਨ ਦਾ। ਹੋਰ ਪਿੰਡ 'ਚ ਕੋਈ ਗੱਲ ਨਹੀਂ ਲੱਭੀ ਹੋਣੀ, ਸਾਡੀ ਗੱਲ ਦਾ ਮੁੱਦਾ ਲੱਭ ਗਿਆ ਵਾ।
ਇਹਦੇ ਨਾਲ ਨੌਕਰੀ ਨਹੀਂ ਕਰਦਾ ਉਹ ਸਾਡੇ ਪਿੰਡੋਂ ਹੀ ਮੁੰਡਾ, ਕਿਤੇ ਉਹਨੇ ਦੱਸਿਆ ਹੋਵੇ।
ਕੋਈ ਗੱਲ ਨਹੀਂ, ਦਲਜੀਤ ਨੂੰ ਪੁੱਛੂੰਗੀ ਕਿ ਤੇਰੇ ਨਾਲ ਹੋਈ ਸੀ ਕਿਸੇ ਦੀ ਗੱਲ, ਆਪੇ ਪਤਾ ਲੱਗ ਜਾਊਗਾ।
ਤੇ ਮੈਂ ਤਾਂ ਸਮਝਾਉਣ ਵਾਸਤੇ ਫੋਨ ਕੀਤਾ ਸੀ ਵੀ ਦਲਜੀਤ ਦੇ ਕੰਨਾਂ ਥਾਣੀ ਇਹ ਗੱਲ ਕੱਢਦੀ ਵੀ ਬਾਹਰ ਖਬਰ ਇਦਾਂ ਦੀ ਉੱਡਣ ਡਈ ਆ।
ਕੋਈ ਗੱਲ ਨਹੀਂ ਭੈਣ ਜੀ, ਮੈਂ ਕਰੂੰਗੀ ਗੱਲ ਦਲਜੀਤ ਨਾਲ ਵੀ ਤੇ ਉਹਦੇ ਡੈਡੀ ਨਾਲ ਵੀ। ਤੇ ਮੈਂ ਚੱਲਦੀ ਆ, ਮੈਂ ਨਾ ਫੁਲਕੇ ਲਾਉਣੇ ਸੀ, ਮੈਂ ਤਾਂ ਉੱਥੇ ਸਾਰਾ ਕੰਮ ਛੱਡ ਕੇ ਆ ਗਈ ਆ।
ਨਹੀਂ ਨਹੀਂ, ਚਾਹ ਪੀ ਕੇ ਜਾ, ਚਾਹ ਤਾਂ ਬਣੀ ਆ, ਮੈਂ ਪਾ ਕੇ ਲਿਆਉਣੀ, ਕੋਈ ਗੱਲ, ਬਹਿ ਜਾ ਘੜੀ।
ਨਹੀਂ, ਮੇਰੀ ਗੱਲ ਸੁਣੋ, ਮੈਂ ਚਾਹ ਪੀਣ ਬਹਿ ਗਈ ਨਾ ਤੇ ਦਲਜੀਤ ਦੇ ਡੈਡੀ ਰੋਟੀ ਮੰਗਣ ਡਏ ਸੀਗੇ, ਫੇਰ ਉਹਨਾਂ ਕਹਿਣਾ ਪਤਾ ਨਹੀਂ ਕਿੱਥੇ ਚਲ ਗਈ।
ਚੱਲ ਬਣੀ ਆ, ਦੋ ਘੁੱਟ ਪੀ ਜਾ।
ਮੈਂ ਫੇਰ ਆ ਜਾਊਂਗੀ, ਫੇਰ ਚਾਹ ਪੀ ਲੂੰਗੀ। ਦੇਖਾਂ ਕਿੱਡੇ ਸਵਾਦ ਲੈਣ ਡਈ ਆ।
ਰਮਨ, ਤੂੰ ਸੱਚ ਦੱਸ ਭਾਵੇਂ ਨਾ ਦੱਸ, ਪਰ ਤੇਰੇ ਚਿਹਰੇ ਦਾ ਫਿਕਰ ਨਾ ਸਭ ਕੁਝ ਬਿਆਨ ਕਰਨ ਡਿਆ। ਪਤਾ ਮੈਨੂੰ ਲੱਗਣ ਡਿਆ, ਮੈਂ ਨਿਆਣੀ ਥੋੜੀ, ਵੱਡੀ ਸਿਆਣੀ ਬਣੀ ਫਿਰਦੀ ਆ। ਤੇਰੇ ਨਾਲ ਦੁਨੀਆ ਜ਼ਿਆਦਾ ਹੀ ਵੇਖੀ ਸੀ। ਵੇਲੀ ਫੇਰ ਹੀ ਜਾਨੀ ਆ, ਪਹਿਲਾਂ ਜੋਤ ਨੂੰ ਮਿਲ ਹੀ ਲਵਾਂ। ਜੋਤ, ਸਫਾਈ ਹੋਣ ਡਈ ਆ?
ਹਾਂਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਪੁੱਤ?
ਹੋਰ ਠੀਕ ਠਾਕ? ਹਾਂਜੀ ਵਧੀਆ। ਕੀ ਕਰਦੇ ਆਏ?
ਹੋਰ ਹਾਂ ਠੀਕ ਠਾਕ। ਗਿਆ ਅਨਮੋਲ ਸਕੂਲ?
ਹਾਂਜੀ, ਅਨਮੋਲ ਨੇ ਸਕੂਲ ਤੇ ਨਹੀਂ ਅਜੇ ਗਿਆ, ਅੱਜ ਤੇ ਉਹਨੂੰ ਛੁੱਟੀ ਸੀ ਤੇ ਬਾਅਦ ਚ ਜਾਊਗਾ ਸੋਮਵਾਰ ਤੋਂ ਹੁਣ।
ਹਾਂ ਅੱਛਾ ਠੀਕ ਠੀਕ।
ਹਾਂਜੀ।
ਘਾਹ ਜਿਹਾ ਵਾਹਵਾ ਹੋ ਜਾਂਦਾ ਹਨਾ, ਕੱਚਾ ਹੈ ਨਾ ਥਾਂ।
ਹੋਰ ਕੀ ਹੈ ਤਾਈ ਜੀ, ਸਫਾਈ ਤੇ ਡਈ ਆ ਕਰਨ, ਪਰ ਮਿੱਟੀ ਚੋਂ ਮਿੱਟੀ ਨਿਕਲਣੀ ਆ, ਥੋੜਾ ਬਹੁਤਾ ਰਹਿਣ ਵਾਸਤੇ ਕਰਨਾ ਹੀ ਪੈਣਾ ਵਾ, ਤਾਂ ਕਰਕੇ ਅੱਜ ਮੈਂ ਸੋਚਿਆ ਵੀ ਚੱਲ ਥੋੜੀ ਬਹੁਤੀ ਕਰ ਦਿੰਨੀ ਆ।
ਪੁੱਤ ਉਹ ਤਾਂ ਹੈ ਆ, ਸਾਫ ਸਫਾਈ ਕਰਕੇ ਹੀ ਬਹਿਣਾ ਚਾਹੀਦਾ ਆ।
ਹਾਂਜੀ।
ਬਾਕੀ ਨਾ ਕਿਤੇ ਜੋਬਨ ਨੂੰ ਕਿਹਾ ਟੈਲ ਟੂਲ ਜੀ ਮਾੜੀ ਮੋਟੀ ਲਾ ਦੇ।
ਨਹੀਂ ਤਾਈ ਜੀ, ਟੈਲ ਟੂਲ ਦਾ ਕਿੱਥੇ, ਘਰ ਦਾ ਹੀ ਕਰਾਂਗੇ ਪਹਿਲਾਂ। ਤੁਹਾਨੂੰ ਵੀ ਪਤਾ ਵਾ ਇਹਨਾਂ ਕਮਰਿਆਂ 'ਚ ਰਿਹਾ ਥੋੜੀ ਜਾਂਦਾ ਵਾ। ਅਨਮੋਲ ਵੀ ਕਿਸੇ ਵੇਲੇ ਕਰਦਾ ਵਾ ਵੀ ਮੰਮਾ ਹੀ ਉੱਧਰ ਨਹੀਂ ਚੰਗੇ, ਤੇ ਕੋਈ ਗੱਲ ਨਹੀਂ, ਐ ਛੇਤੀ ਕਰ ਲੈਣਾ ਵਾ ਘਰ ਦਾ ਵੀ।
ਆਹੋ ਇਹ ਤੇ ਹੈ। ਚੱਲ ਕੋਈ ਗੱਲ ਨਹੀਂ ਪੁੱਤ, ਉਹਦੀ ਮਿਹਨਤ ਨੂੰ ਨਾ ਫਲ ਲੱਗਣਾ ਹੀ ਲੱਗਣਾ ਇੱਕ ਦਿਨ।
ਹਾਂਜੀ
ਐਵੇਂ ਉੱਥੇ ਨਾ ਰੋਜ਼ ਦਾ ਕਲੇਸ਼ ਰਹਿੰਦਾ ਸੀ, ਉਹਦੇ ਨਾਲ ਚੰਗਾ ਆ ਆਪਣੇ ਪਕਾਉਂਦੇ ਤੇ ਆਪਣੇ ਖਾਂਦੇ ਜੇ।
ਹਾਂਜੀ ਤਾਈ ਜੀ, ਆਜੋ, ਮੈਂ ਤੇ ਕਹਿੰਨੀ ਬੈਨੇ ਆ।
ਨਹੀਂ ਨਹੀਂ ਕੋਈ ਗੱਲ ਨਹੀਂ ਪੁੱਤ, ਮੈਂ ਉਹਨਾਂ ਦੀ ਹਵੇਲੀ ਵੱਲ ਚੱਲੀ ਹਾਂ ਜਰਾ ਕੁ। ਜੋਬਨ ਕਿਤੇ ਗਿਆ?
ਹਾਂਜੀ, ਉਹ ਹਵੇਲੀ ਵੱਲ ਹੀ ਗਏ ਹੋਣੇ ਆ, ਕੋਈ ਕੰਮ ਹੀ?
ਕੰਮ ਤੇ ਹੈ ਹੀ, ਚੱਲ ਕੋਈ ਗੱਲ ਨਹੀਂ, ਉੱਥੇ ਮਿਲ ਲੈਣੀ ਉਹਨੂੰ।
ਨਹੀਂ, ਦੱਸ ਦੋ ਜੇ ਕੋਈ ਜ਼ਰੂਰੀ ਆ ਤੇ।
ਨਹੀਂ, ਉਹਦੇ ਨਾਲ ਹੀ ਕਰਨੀ ਹੈ ਗੱਲ। ਹੈਂ,
ਚਲੋ ਕੋਈ ਨਹੀਂ, ਫਿਰ ਆ ਜਾਂਦੇ ਹੁਣੇ, ਆਉਣੇ ਵਾਲੇ ਹੋਣੇ ਆ।
ਅੱਛਾ ਠੀਕ ਹੈ, ਆਈ ਗਏ ਤੂੰ ਵੀ ਘਰ?
ਮੈਂ ਤੇ ਕਹਿੰਦੀ ਆਜੋ, ਘੁੱਟ ਘੁੱਟ ਚਾਹ ਬਣਾ ਲਾਂ।
ਨਹੀਂ ਨਹੀਂ, ਚਾਹ ਪੁੱਤ ਹੁਣੇ ਪੀਤੀ ਆ, ਤਾਇਆ ਜੀ ਤੇਰੇ ਗਏ ਸੀ ਬਾਹਰ ਤੇ ਮੈਂ ਚਾਹ ਹੁਣੇ ਬਣਾ ਕੇ ਦਿੱਤੀ ਉਹਨਾਂ ਨੂੰ।
ਠੀਕ ਹੈ ਠੀਕ ਹੈ, ਚਲੋ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਹਵੇਲੀ ਵੱਲ ਚੱਲੀ ਆ, ਜੋਬਨ ਨੂੰ ਉੱਥੇ ਮਿਲ ਲੈਣੀ ਆ।
ਚਲੋ ਕੋਈ ਨਹੀਂ ਤਾਈ ਜੀ, ਜੇ ਕੋਈ ਕੰਮ ਹੈਗਾ ਮੇਰੇ ਵਾਸਤੇ ਤੇ ਮੈਨੂੰ ਦੱਸ ਦਿਓ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਕਿਸੇ ਦਿਨ ਨਾ ਨਾਲ ਲੈ ਕੇ ਅਨਮੋਲ ਨੂੰ ਆਵੀਂ ਤੂੰ ਵੀ ਘਰ। ਹੈਂ, ਚੱਲ ਕਰ ਲੈ ਕਰ ਲੈ।
ਠੀਕ ਹੈ ਤਾਈ ਜੀ, ਹੈਂ ਮੈਂ ਕਰ ਲਾਂ ਫਿਰ ਸਫਾਈ।
ਤਾਈ ਜੀ ਤੁਸੀਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਵਧੀਆ ਠੀਕ ਠਾਕ। ਹੋਰ?
ਹਾਂ ਵਧੀਆ, ਆਪਣੇ ਵੀ ਠੀਕ ਠਾਕ। ਤੇ ਤਿਆਰ ਤੇ ਹੋਇਆ ਲੱਗਦਾ ਮੈਂ ਕਿ ਸ਼ਹਿਰ ਚੱਲੇ ਆ ਤੇ ਪੱਠੇ ਕਿਤੇ ਫਿਰ?
ਉਹ ਮੈਂ ਨਾ ਚੱਲਿਆ ਸੀਗਾ ਟਰੈਕਟਰ ਦਾ ਸਮਾਨ ਲੈਣ ਤੇ ਬਦਲਵਾਈ ਜੀ ਹੋਈ ਸੀ, ਮੈਂ ਕਿਹਾ ਕਿਤੇ ਪੱਠੇ ਨਾ ਭੇਜਣ ਤੇ ਮੈਂ ਢਾਕੀ ਜਾਣਾ ਵਾ।
ਅੱਛਾ ਅੱਛਾ, ਨਹੀਂ ਨਹੀਂ ਚੰਗਾ ਕੀਤਾ ਪੁੱਤ, ਇੰਨੀ ਮਿਹਨਤ ਨਾਲ ਵੱਢੇ ਆ ਕੁਤਰੇ ਆ, ਹੈਂ ਬੱਦਲ ਜਿਹਾ ਹੋਇਆ ਤੇ ਐਵੇਂ ਮੁੰਡੇ ਖਰਾਬ ਹੋਣਗੇ।
ਆਹ ਆਹੋ ਫਿਰ ਮੁੜ ਕੇ ਖਰਾਬੀ ਹੁੰਦੀ ਹੈ। ਹਾਂ ਆਜੋ ਘਰ ਚੱਲਦੇ ਆ।
ਨਹੀਂ ਮੈਂ ਹੋ ਕੇ ਆਈ ਆ ਜੋਤ ਵੱਲੋਂ, ਤੇ ਉਹ ਕਹਿਣ ਡਈ ਵੀ ਹਵੇਲੀ ਆ ਜੋਬਨ,
ਅੱਛਾ ਅੱਛਾ। ਆ ਮੈਂ ਫਿਰ ਡਿਆ ਸੀ, ਮੈਂ ਕਿਹਾ ਚੱਲ ਮੈਂ ਚੱਲ ਜਾਣਾ ਸ਼ਹਿਰ ਤੇ ਮੁੜ ਕੇ।
ਤੇ ਮੈਨੂੰ ਪੁੱਤ ਤੇਰੇ ਨਾਲ ਇੱਕ ਕੰਮ ਸੀ,
ਦੱਸੋ ਕੰਮ।
ਗੱਲ ਨਾ ਤੇਰੀ ਮੰਮੀ ਨਾਲ ਵੀ ਅੱਗੇ ਕਰਨ ਡਈ ਹਾਂ।
ਅੱਛਾ
ਮੈਨੂੰ ਨਾ ਪਿੰਡੋਂ ਫੋਨ ਆਇਆ ਸੀ ਕਿਸੇ ਦਾ, ਮੈਨੂੰ ਨਾ ਪਿੰਡੋਂ ਫੋਨ ਆਇਆ ਸੀ ਕਿਸੇ ਦਾ, ਤੇ ਉਹ ਕਹਿਣ ਡੇ ਵੀ ਦਲਜੀਤ ਤੁਹਾਡਾ ਜਿਹੜਾ ਆ ਉਹ ਨਕਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ।
ਠੀਕ ਆ।
ਤੇ ਮੈਂ ਪੁੱਤ ਤੈਨੂੰ ਇਹ ਪੁੱਛਣਾ ਸੀ ਵੀ ਕਿ ਤੂੰ ਤੇ ਨਹੀਂ ਗੱਲ ਕੀਤੀ ਉਹਨਾਂ ਦੇ ਨਾਲ?
ਤਾਈ ਜੀ ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ? ਇਹ ਗੱਲ ਦਾ ਤਾਂ ਮੈਨੂੰ ਬੜੇ ਚਿਰ ਦਾ ਪਤਾ ਸੀ, ਨਾਲੇ ਜੇ ਮੈਂ ਕਿਸੇ ਨਾਲ ਗੱਲ ਕਰਨੀ ਹੁੰਦੀ ਤੇ ਮੈਂ ਇਹਦੇ ਇੰਨੇ ਸਵਾਰੇ ਗੱਲ ਹੀ ਸਵਾਰਨੇ ਸੀ। ਤੁਹਾਨੂੰ ਕਿਹਨੇ ਦੱਸਿਆ ਵਾ?
ਇਹ ਗੱਲ ਦਾ ਨਾ ਪਿੰਡੋਂ ਆਇਆ ਸੀ ਫੋਨ ਮੈਨੂੰ, ਤੇ ਪਰ ਉਹ ਆ ਵੀ ਸੱਚ ਹੀ ਬੋਲਦੇ ਆ, ਝੂਠ ਨਹੀਂ ਬੋਲਦੇ, ਇਹ ਮੈਨੂੰ ਪੱਕਾ ਯਕੀਨ ਆ।
ਲੈ ਸੱਚ ਤੇ ਬੋਲਣਾ ਹੀ ਆ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਨਾਲ ਲਵਲੀ ਨੇ ਵੀ ਇੱਕ ਦਿਨ ਗੱਲ ਕੀਤੀ ਸੀ, ਮੈਨੂੰ ਉਹ ਵੀ ਕਹਿੰਦਾ ਸੀ, ਕਹਿੰਦਾ ਮੈਨੂੰ ਵੀ ਕਿਸੇ ਦਾ ਫੋਨ ਆਇਆ ਕਿਸੇ ਯਾਰ ਦੋਸਤ ਦਾ, ਤੇ ਆਹ ਗੱਲ ਦੱਸਦੇ ਸੀ ਇਹਦੇ ਵੱਲੋਂ, ਇਹਨੇ ਕਿਤੇ ਸਕੂਲੇ ਕਿਸੇ ਆਪਣੇ ਯਾਰ ਦੋਸਤ ਨਾਲ ਗੱਲ ਕੀਤੀ ਆ।
ਅੱਛਾ,
ਮੂਰਖ ਹੈਗਾ ਵਾ, ਕਿਸੇ ਤੇ ਵੀ ਯਕੀਨ ਕਰ ਲੈਂਦਾ।
ਗੱਲ ਫਿਰ ਨਾ ਪੱਕੀ ਉਹਨੇ ਕੀਤੀ ਹੋਣੀ ਆ, ਤੇ ਤਾਂ ਹੀ ਪਿੰਡ 'ਚ ਨਾ ਖਬਰ ਉੱਡ ਗਈ ਆ।
ਹੂੰ
ਪੁੱਤ ਗੱਲ ਮੈਂ ਤਾਂ ਕੀਤੀ ਸੀ ਤੇਰੀ ਮੰਮੀ ਨਾਲ ਵੀ ਸਾਡੇ ਬੱਚੇ ਨੇ, ਸਾਨੂੰ ਦੁੱਖ ਆਉਂਦਾ ਆ, ਪਰ ਨਾ ਤੇਰੀ ਮੰਮੀ ਕਿਸੇ ਗੱਲ ਤੇ ਆਉਂਦੀ ਨਹੀਂ ਹੈਗੀ।
ਹੂੰ
ਪਤਾ ਤਾਂ ਭਾਵੇਂ ਉਹਨੂੰ ਸਭ ਕੁਝ ਹੀ ਹੈਗਾ ਆ, ਤੇ ਪਤਾ ਸਾਨੂੰ ਵੀ ਕਿਹੜਾ ਨਹੀਂ ਗਾ, ਸਾਨੂੰ ਪਤਾ ਹੀ ਆ, ਅਸੀਂ ਵੀ ਨੌਕਰੀਆਂ ਕੀਤੀਆਂ ਹੀ ਆ, ਹੈਂ ਸਾਨੂੰ ਕਿਹੜਾ ਭੁਲੇਖਾ ਆ।
ਆਹੋ ਪਤਾ ਹੀ ਆ ਸਾਰਿਆਂ ਨੂੰ ਕਿ ਇਹ ਚ ਕਿਹੜੀ ਗੱਲ ਵਾ, ਪਤਾ ਹੀ ਆ ਕਿ ਸਾਰਿਆਂ ਨੂੰ ਪਤਾ ਹੀ ਆ, ਕੋਈ ਗੱਲ ਕਰਦਾ ਕੋਈ ਨਹੀਂ ਕਰਦਾ।
ਪਰ ਨਾ ਗੱਲ ਏਦਾਂ ਆ, ਮੈਂ ਚਾਹੁੰਦੀ ਆ ਵੀ ਇਹ ਗੱਲ ਨਾ ਟੱਕੀ ਰਵੇ। ਉਹ ਤਾਂ ਜਿਹੜੀ ਹੁਣ ਬਾਹਰ ਅੱਗ ਲੱਗੀ ਨਾ ਤੇ ਕਿਤੇ ਘਰ ਨੂੰ ਨਾ ਆਣ ਪਵੇ।
ਹੂੰ ਨਹੀਂ ਨਹੀਂ ਮੈਂ ਨਹੀਂ ਤਾਈ ਜੀ ਕਿਸੇ ਨਾਲ ਵੀ ਗੱਲ ਕੀਤੀ, ਮੈਨੂੰ ਲੋੜ ਕੀ ਗੱਲ ਕਰਨ ਦੀ? ਜੇ ਮੈਂ ਗੱਲ ਕੀਤੀ ਨਾ ਤੇ ਸਾਰੀ ਉਮਰ ਮੇਰਾ ਖਹਿੜਾ ਨਹੀਂ ਛੱਡਣਾ।
ਗੱਲ ਤੇਰੀ ਸਹੀ ਆ, ਪਰ ਨਾ ਖਿਆਲ ਰੱਖਿਓ ਨਾ। ਮੈਂ ਤਾਂ ਤਾਂ ਗੱਲ ਕੀਤੀ ਸੀ ਵੀ ਆਪਣੇ ਆਪਣੇ ਹੁੰਦੇ ਆ ਫਿਰ ਵੀ।
ਹੂੰ ਕੋਈ ਨਹੀਂ, ਮੈਂ ਇਦਾਂ ਕਰਦਾ,
ਤੇ ਤੂੰ ਨਾ ਧਿਆਨ ਰੱਖੀ, ਜੇ ਹੁਣ ਇਹਦੀ ਲੱਗ ਹੀ ਗਈ ਆ ਨੌਕਰੀ ਤੇ ਇਹ ਕਰਦਾ ਰਵੇ, ਇਹਨੂੰ ਅਕਲ ਨਹੀਂ ਆਈ।
ਆਪਾਂ ਇਦਾਂ ਕਰਦੇ ਆ ਨਾ, ਇਹਨੂੰ ਕਹਿੰਦੇ ਆ ਵੀ ਤੂੰ ਬਦਲੀ ਕਰਾ ਲਾ ਆਪਣੀ ਹੋਰ ਕਿਤੇ, ਹਨਾ? ਚਲੋ ਹੋ ਸਕਦਾ ਸਕੂਲ ਛੱਡੇ ਤੇ ਕਿਸੇ ਨੂੰ ਪਤਾ ਹੋਵੇ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ, ਕੀ ਪਤਾ ਨਾ ਕਿੱਥੇ ਗਿਆ, ਤੇ ਬਦਲੀ ਕਰਾ ਲਏ ਆਪਣੀ।
ਠੀਕ ਆ ਪੁੱਤ, ਇਹੋ ਸਲਾਹ ਦੇ ਤੇ ਕਿਸੇ ਤਰ੍ਹਾਂ ਨਾ ਪੈ ਕੇ ਇਹੋ ਕੰਮ ਕਰਾਓ, ਫੇਰ ਹੀ ਸਹੀ ਰਹਿਣਾ ਈ।
ਪਰ ਸਾਡੇ ਸਾਡੇ ਆਖਿਆ ਕਿਹੜਾ ਇਹਨੇ ਇਹ ਕੰਮ ਕਰਨਾ ਵਾ, ਇਹਨੇ ਸਗੋਂ ਉਲਟਾ ਕਹਿਣਾ ਵਾ, ਇਹਨੇ ਕਹਿਣਾ ਵੀ ਮੇਰਾ ਲਾਗੇ ਸੂਤ ਵਾ, ਤੁਸੀਂ ਮੈਨੂੰ ਦੂਰ ਘੱਲਣ ਡੇ ਜੀ। ਇਹਨੇ ਇਹ ਗੱਲ ਚੋਂ ਨਹੀਂ ਹੋਣਾ ਖੁਸ਼।
ਅਸਲ ਵਿੱਚ ਨਾ ਜਬਨ ਤੂੰ ਉਦੋਂ ਪੈ ਲੈ ਕੇ ਨਾ ਨੌਕਰੀ ਤੇ ਹੀ ਲਵਾਤੀ, ਪਰ ਇਹਨੂੰ ਨਾ ਕਦਰ ਨਹੀਂ ਕਰਨੀ ਆਈ।
ਅਸੀਂ ਤਾਂ ਪਏ ਹਾਂ ਤਾਈ ਜੀ ਚੰਗੇ ਨੂੰ, ਉਦੋਂ ਚਲੋ ਜੀ ਵੀ ਇੱਕ ਦੋ ਹੱਥਾਂ 'ਚ ਹੈਗੇ ਸੀ ਜਿਨ੍ਹਾਂ ਨੇ ਇਹ ਕੰਮ ਕਰਵਾਤਾ, ਤੇ ਅਸੀਂ ਤਾਂ ਪੈਸੇ ਲਾਉਣੇ ਸੀ।
ਹੂੰ
ਉਦੋਂ ਕਹਿੰਦੇ ਵੀ ਜੇ ਨੌਕਰੀ ਨਾ ਮਿਲੀ ਤਾਂ ਮੈਂ ਮਰ ਹੀ ਜਾਣਾ, ਮੈਂ ਕਰਨਾ ਹੀ ਕੱਖ ਨਹੀਂ ਗਾ ਹੋਰ। ਅਸੀਂ ਤਾਂ ਪਏ ਹਾਂ ਚੰਗੇ ਨੂੰ, ਪਰ ਹੁਣ ਕਰਦੇ ਆਪਣੀਆਂ ਮਰਜ਼ੀਆਂ,
ਨਹੀਂ ਪਰ ਤੂੰ ਤੇ ਪੁੱਤ ਚੰਗਾ ਸੋਚਿਆ ਸੀ ਉਹਦਾ, ਤੇ ਸੋਚਦੇ ਹੀ ਭੈਣ ਭਰਾ ਹੀ ਹੁੰਦੇ ਆ, ਕੋਈ ਬਗਾਨਾ ਥੋੜੀ ਸੋਚਦਾ ਆ। ਪਰ ਇਹ ਆ ਨਾ ਹੁਣ ਇਹਨੂੰ ਇਹ ਕਹੇ ਵੀ ਧਿਆਨ ਰੱਖੇ ਇਸ ਗੱਲ ਦਾ,
ਇਹੋ ਕੰਮ ਹੀ ਕਰਦੇ ਆ। ਮੈਂ ਡੈਡੀ ਨੂੰ ਕਹਿੰਦਾ ਵਾਂ ਵੀ ਇਹਨੂੰ ਕਹੋ ਵੀ ਬਦਲੀ ਕਰਾ ਲਾ ਆਪਣੀ।
ਇਹੋ ਸਲਾਹ ਦੇ ਇਹਨੂੰ, ਇਹੋ ਸਹੀ ਆ, ਇਹਦਾ ਨਾ ਭਵਿੱਖ ਬਚਿਆ ਰਹੂਗਾ।
ਕੋਈ ਨਹੀਂ, ਆਓ ਚਲੀਏ ਘਰ, ਉੱਥੇ ਨਾਲੇ ਬੈਨੇ ਘੜੀ।
ਚੱਲ ਕੋਈ ਗੱਲ ਨਹੀਂ, ਕਰ ਲੈ ਤੂੰ ਕੰਮ ਜੇ ਕਰਨਾ ਤੇ।
ਹੈਂ ਤਾਇਆ ਜੀ ਘਰੇ ਹੀ ਆ?
ਤਾਇਆ ਜੀ ਤੇਰੇ ਗਏ ਸੀ ਜਰਾ ਬੰਬੀ ਵੱਲ, ਹਾਂ ਆਉਣ ਹੀ ਵਾਲੇ ਹੋਣੇ ਉਹ ਵੀ।
ਅੱਛਾ।
ਆ ਮੁੰਡੇ ਨੇ ਨਾ ਕੀ ਚੰਦ ਚਾੜਤਾ ਵਾ, ਵੇਖ ਜਣੇ ਖਣੇ ਕੋ ਗੱਲਾਂ ਕਰਵਾਉਣ ਡਿਆ ਵਾ। ਮੈਨੂੰ ਤੇ ਨਾ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ, ਨਾਲੇ ਤੇ ਬੁੱਢੇ ਬਾਰੇ ਸਾਡੇ ਸਿਰ 'ਚ ਖੇਹ ਪਾਉਣ ਡਿਆ ਵਾ ਤੇ ਨਾਲੇ ਇਹਨੇ ਜੇਲ੍ਹ ਜਾਣਾ ਮਰ ਜਾਣੇ ਨੇ। ਤੈਨੂੰ ਕੀ ਲੋੜ ਪਈ ਸੀ ਗੱਲ ਦੱਸਣ ਦੀ? ਉਹਨੇ ਨਖੱਤੇ ਨੇ ਸਾਰੇ ਪਿੰਡ ਵਿੱਚ ਟੰਡੋਰਾ ਫੇਰਤਾ ਵੀ ਇਹ ਜਾਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਵਾ। ਕਿਹੜੇ ਹਾਲਾਤਾਂ 'ਚ ਇਹਨੂੰ ਨੌਕਰੀ ਦਵਾਈ ਸੀਗੀ? ਕੀ ਕਰਾਂ ਹੁਣ ਮੈਂ? ਜੇ ਦੱਸਿਆ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ ਵੀ ਮੈਂ ਤੇ ਮੰਮੀ ਇਹ ਕੰਮ ਕੀਤਾ ਹੀ ਨਹੀਂਗਾ।
ਰਮਨ, ਤੂੰ ਸਿਰ ਸੁੱਟ ਕੇ ਬੈਠੀ ਆ।
ਸਿਰ ਸੁੱਟ ਕੇ ਕੀ ਬਹਿਣਾ ਵਾ, ਤੁਹਾਡੀ ਭਰਜਾਈ ਨੇ ਫੋਨ ਕਰਕੇ ਸੱਦਿਆ ਸੀ।
ਅੱਛਾ,
ਤੁਹਾਨੂੰ ਪਤਾ ਤਾਂ ਹੈਗਾ ਵਾ, ਉਹਨਾਂ ਨੂੰ ਜਦੋਂ ਨਿੱਕੀ ਜਿਹੀ ਗੱਲ ਦਾ ਪਤਾ ਲੱਗ ਜਾਂਦਾ ਨਾ, ਇੱਕ ਦੇ ਨਾਲ ਚਾਰ ਗੰਢਦੇ ਆ।
ਹੁਣ ਹੋਇਆ ਕੀ ਆ?
ਹੁਣ ਆ ਕੀ ਆ, ਅੱਜ ਜਿਹੜਾ ਤੁਹਾਡਾ ਨਿੱਕਾ ਮੁੰਡਾ ਨਾ, ਇਹਨੇ ਚੰਦ ਚੜਾਇਆ ਜੇ। ਜਦੋਂ ਉਹਨੇ ਦੱਸਤਾ ਵੀ ਨੌਕਰੀ ਮੈਂ ਜਾਲੀ ਕਾਗਜ਼ਾਂ ਤੇ ਕਰਨ ਡਿਆ ਵਾਂ, ਤੇ ਉਹਨੇ ਅਗਲੇ ਨੇ ਸਾਰੇ ਪਿੰਡ ਵਿੱਚ ਢੰਡੋਰਾ ਪਿੱਟਤਾ ਤੇ ਤੁਹਾਡੀ ਭਰਜਾਈ ਨੂੰ ਲੱਗਾ ਪਤਾ।
ਅੱਛਾ,
ਇਹਦੇ ਹੱਥ ਤੇ ਗੱਲ ਆਉਣੀ ਚਾਹੀਦੀ ਆ। ਇਹ ਰਮਨ ਵੇਖ ਲਾ, ਪਤਾ ਤੇ ਮੈਨੂੰ ਪਹਿਲਾਂ ਵੀ ਲੱਗਾ ਸੀ ਤੇ ਮੈਂ ਚੁੱਪ ਕੀਤੀ ਰਹੀ, ਹੁਣ ਤੇ ਪੱਕਾ ਹੀ ਆ, ਤੇ ਐਵੇਂ ਇਹ ਨਾ ਹੋਵੇ ਮੁੜ ਕੇ ਕੰਮ ਖਰਾਬ ਹੋਵੇ। ਮੈਂ ਕਿਹਾ ਕੋਈ ਗੱਲ ਨਹੀਂ ਭੈਣ ਜੀ, ਛੇ ਸੱਤ ਸਾਲ ਹੋ ਗਏ ਆ ਦਲਜੀਤ ਨੌਕਰੀ ਕਰਨ ਡਿਆ ਵਾ, ਉਦੋਂ ਦੀ ਤਾਂ ਕੋਈ ਗੱਲ ਹੋਈ ਨੀ ਗੀ। ਮੈਂ ਕਿਹਾ ਲੋਕਾਂ ਨੂੰ ਉਦਾਂ ਹੀ ਸਵਾਦ ਪਿਆ ਹੁੰਦਾ ਵਾ ਵੀ ਕਿਸੇ ਦੇ ਘਰ ਵਾਲੀ ਵੇਖਣਾ ਵੀ ਇਹਨਾਂ ਦਾ ਘਰ ਕੀ ਬਣ ਡਿਆ।
ਤੇ ਰਮਨ, ਹੁਣ ਮੈਂ ਫਿਰ ਕੀ ਕਰ ਸਕਦਾ? ਮੇਰਾ ਤੇ ਫਰਜ਼ ਸੀ ਇਹਨੂੰ ਨੌਕਰੀ ਦਿਵਾਉਣਾ, ਉਹ ਦਵਾਤੀ ਹੈ ਮੈਨੂੰ। ਨਹੀਂ ਕਰਨ ਜੋਗਾ ਤਾਂ ਹੁਣ ਮੈਂ ਕੀ ਕਰ ਸਕਦਾ? ਜਿਹਨੂੰ ਮਰਜ਼ੀ ਦੱਸਦਾ ਫਿਰੇ ਵੀ ਮੈਂ ਕਿਹੜੇ ਕਾਗਜ਼ਾਂ ਤੇ ਨੌਕਰੀ ਕਰਨ ਡਿਆ।
ਤੁਸੀਂ ਤਾਂ ਹਾਂ ਗੱਲ ਕਹਿਣ ਡਏ ਜੇ, ਸਿਰ 'ਚ ਸਵਾਹ ਸਾਡੇ ਪੈਣੀ ਆ ਵੀ ਮਾਂ ਪਿਓ ਸਿਆਣੇ ਬਿਆਣੇ ਸੀ, ਇਹਨਾਂ ਨੂੰ ਅਕਲ ਨਾ ਆਈ।
ਰਮਨ, ਤੂੰ ਤੇ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਜਦੋਂ ਅੱਡਿਆਂ 'ਚ ਖਲੋ ਖਲੋ ਕੇ ਦੱਸਣ ਡਿਆ ਵੀ ਮੈਂ ਜਾਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਵਾਂ, ਸਵਾਹ ਸਾਡੇ ਪੈਣੀ ਕਿ ਇਹਦੇ ਪੈਣੀ ਆ?
ਤੇ ਨਾਲ ਹੀ ਨਾ ਭਰਜਾਈ ਤੁਹਾਡੀ ਨੇ ਇੱਕ ਗੱਲ ਮੈਨੂੰ ਹੋਰ ਕਹਿਤੀ ਵੀ ਕਿਤੇ ਜੋਬਨ ਨੇ ਗਲਤ ਨਹੀਂ ਕੀਤੀ। ਪਿੱਛੇ ਜੇ ਇਹਨਾਂ ਦੀ ਆਪਸ ਵਿੱਚ ਬੜੀ ਬੇੜ ਪਈ ਸੀ। ਮੈਂ ਕਿਹਾ ਵੀ ਮੈਂ ਇਹ ਨਾ ਯਕੀਨ ਨਾਲ ਕਹਿ ਸਕਦੀ ਆ ਵੀ ਜੋਬਨ ਇਦਾਂ ਦੀ ਕੋਈ ਗੱਲ ਨਹੀਂ ਕਰ ਸਕਦਾ।
ਰਮਨ, ਮੈਨੂੰ ਤੇ ਲੱਗਦਾ ਵੀ ਇਹਨੇ ਸਾਡੇ ਘਰ 'ਚ ਲੜਾਈ ਪਾ ਦੇਣੀ ਆ।
ਉਹਨੇ ਲੜਾਈ ਕਾਦੀ ਪਾਉਣੀ ਆ? ਆ ਤੁਹਾਡਾ ਝਿੱਡੂ ਜਿਹੜਾ ਇਹ ਲੋਕਾਂ ਨੂੰ ਦੱਸਦਾ ਫਿਰਨ ਡਿਆ ਜੇ, ਕਸੂਰ ਤੇ ਸਾਰਾ ਇਹਦਾ ਵਾ, ਕਿਸੇ ਨੂੰ ਕੀ ਕਹਿਣਾ ਸੀ?
ਜਿੱਦਾਂ ਹੁਣ ਉਹਨੇ ਕਹਿਤਾ ਵਾ ਵੀ ਜੋਬਨ ਨੇ ਦੱਸਿਆ ਵਾ, ਇਹਨੂੰ ਕਹੂਗੀ ਘੇਰ ਕੇ ਦਲਜੀਤ ਨੂੰ।
ਤੇ ਦਲਜੀਤ ਨੂੰ ਤਾਂ ਮੈਂ ਕੋਠੇ ਤੇ ਉਦੋਂ ਵੀ ਦੱਸ ਆਈ ਹਾਂ ਵੀ ਜੋਬਨ ਨੇ ਨਹੀਂ ਦੱਸਿਆ, ਤੂੰ ਕੀਤੀ ਗੱਲ ਆਪਣੇ ਸਕੂਲ ਕਿਸੇ ਦੇ ਨਾਲ, ਤੂੰ ਉਹਨੇ ਸਾਰਿਆਂ ਨੂੰ ਦੱਸਿਆ ਹੀ। ਉਹ ਘਰ ਵਿੱਚ ਨਾ ਇੱਕ ਦੂਜੇ ਦਾ ਨਾਂ ਲਾਓ ਵੀ ਉਹਦੀ ਗਲਤੀ ਆ ਤੇ ਉਹਦੀ ਗਲਤੀ ਆ। ਵੇ ਇੱਧਰ ਆ ਹਾਂ, ਮੇਰੀ ਗੱਲ ਸੁਣ, ਫੇਰ ਜਾਵੀਂ ਅੰਦਰ ਨੂੰ।
ਹਾਂਜੀ ਹਾਂਜੀ।
ਇੱਥੇ ਬਹਿ ਮੇਰੇ ਲਾਗੇ। ਤੂੰ ਵੀ ਉਹ ਕੁਰਸੀ ਫੜ ਲਾ ਤੇ ਇੱਥੇ ਆ ਲਾਗੇ ਮੇਰੇ।
ਦੱਸੋ ਜੀ।
ਦੱਸਣਾ ਮੈਂ ਤੈਨੂੰ ਕੀ ਆ, ਤੁਸੀਂ ਚੱਲ ਗਏ ਸੀ ਡਿਊਟੀ, ਤਾਈ ਤੇਰੀ ਨੇ ਫੋਨ ਕਰਕੇ ਮੈਨੂੰ ਸੱਦਿਆ ਸੀ।
ਹਾਂਜੀ। ਹਾਂਜੀ।
ਸੌ ਸੌ ਗੱਲ ਕੀਤੀ ਉਹਨੇ।
ਕਿਹੜੀ ਗੱਲੋਂ?
ਉਹੀ ਗੱਲ ਜਿਹੜੀ ਸਕੂਲ ਦੇ ਵਿੱਚ ਨਾ ਡੌਂਡੀ ਪਿੱਟੀ ਆ ਵੀ ਜਾਲੀ ਕਾਗਜ਼ਾਂ ਤੇ ਨੌਕਰੀ ਕਰਨ ਡਿਆ। ਅਗਲੀ ਨੇ ਮੇਰੇ ਪੱਲੇ ਕੁਛ ਨਹੀਂ ਰਹਿਣ ਤਾ।
ਉਹ ਮੰਮੀ, ਮੈਨੂੰ ਕੀ ਲੋੜ ਵਾ ਕਿਸੇ ਨਾਲ ਗੱਲ ਕਰਨ ਦੀ? ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ। ਮੈਂ ਰੋਹਿਤ ਮੁੰਡਾ ਵਾ, ਉਹ ਮੇਰੇ ਨਾਲ ਹੀ ਰਹਿੰਦਾ ਵਾ, ਮੈਂ ਉਹਦੇ ਨਾਲ ਗੱਲ ਕੀਤੀ ਹੈ ਬਸ।
ਤੂੰ ਫਿਰ ਉਹਨੇ ਹੀ ਸਾਰਿਆਂ ਨੂੰ ਦੱਸਿਆ ਹੀ।
ਉਹ ਨਹੀਂ ਆ ਦੱਸਦਾ ਉਹ ਕਿਸੇ ਨੂੰ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਤਾਂ ਨਹੀਂ ਆ? ਤੈਨੂੰ ਕੀ ਲੋੜ ਸੀ ਉਹਦੇ ਨਾਲ ਗੱਲ ਕਰਨ ਦੀ?
ਉਹ ਡਰ ਜੀ, ਉਹ ਮੇਰਾ ਪੱਕਾ ਯਾਰ ਆ, ਮੈਂ ਉਦੋਂ ਹੀ ਮੰਮੀ ਨੂੰ ਕਿਹਾ।
ਭਾਵੇਂ ਯਾਰ ਹੋਵੇ ਪੱਕਾ ਤੇ ਭਾਵੇਂ ਹੋਵੇ ਕੱਚਾ, ਤੇਰੀ ਜ਼ਬਾਨ ਬੰਦ ਨਹੀਂ ਰਹਿੰਦੀ। ਤੂੰ ਕਿਉਂ ਉਹਨੂੰ ਦੱਸਿਆ? ਲੋਕੀ ਗੱਲ ਸੁਣ ਕੇ ਉਸੇ ਵੇਲੇ ਚੌਵਾਂ ਜਾਣਿਆਂ ਨੂੰ ਦੱਸ ਦਿੰਦੇ ਆ।
ਜਿਹਦਾ ਨਾਂ ਲਾਉਣਾ ਨਾ, ਉਹਦਾ ਨਾਂ ਲਾਓ। ਕੀ ਬਾ ਜੋਬਨ ਨੇ ਗੱਲ ਨਹੀਂ ਕੀਤੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ।
ਜ਼ਬਾਨ ਬੰਦ ਕਰ ਲਾ, ਖਿੱਚ ਲਊਂਗੀ ਜੇ ਜੋ ਬੰਦਾ ਨਾ ਲਿਆ ਤੇ। ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ, ਤੂੰ ਆਪਣਾ ਕਸੂਰ ਕੱਢਦਾ ਹੀ ਨਹੀਂ।
ਉਹਨੇ ਸ਼ਰੀਕ ਬਣ ਕੇ ਦੱਸਣਾ ਹੁਣ, ਉਹਨੇ ਸ਼ਰੀਕ ਬਣ ਕੇ ਦੱਸਣਾ ਤੁਹਾਨੂੰ।
ਉਹ ਗੱਲ ਤੂੰ ਆਪ ਕਰਦਾ ਫਿਰਨ ਡਿਆ ਤੇ ਨਾ ਉਹਦਾ ਲਾਈ ਜਾਣ ਡਿਆ ਵਾ। ਗਲਤ ਗੱਲ ਕਿਉਂ ਕਰਦਾ?
ਮੈਂ ਜਿਹਨਾਂ ਗੱਲ ਕੀਤੀ ਹੈ ਨਾ ਡਰ ਜੀ, ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ, ਮੈਂ ਫਿਰ ਵੀ ਜਾ ਗੱਲ ਕੀਤੀ ਉਹਨਾਂ।
ਤੈਨੂੰ ਲੋਕਾਂ ਦੇ ਯਕੀਨ ਆ।
ਤੇ ਤੁਹਾਨੂੰ ਕੀ ਲੋੜ ਪਈ ਸੀ ਦੱਸਣ ਦੀ?
ਤੁਹਾਨੂੰ ਕੀ ਲੋੜ ਪਈ ਜਦੋਂ ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ?
ਇਹ ਦੋਸਤ ਹੀ ਇਦਾਂ ਦੇ ਕੰਮ ਕਰਦੇ ਹੁੰਦੇ ਆ।
ਸੰਦੀਪ, ਕੰਧਾਂ ਨੂੰ ਵੀ ਕੰਨ ਹੁੰਦੇ ਆ। ਆਂਢ ਗੁਆਂਢ ਸੁਣਦਾ ਹੋਣਾ ਵੀ ਇਹਨਾਂ ਦਾ ਘਰ ਕੀ ਬਣ ਡਿਆ ਵਾ। ਚਲੋ ਅੰਦਰ, ਉੱਥੇ ਬਹਿ ਕੇ ਗੱਲ ਕਰਦੇ ਆ।
ਉਹ ਪਤਾ ਨਹੀਂ ਕਿਹੜੀ ਗੱਲ ਕਰਨੀ ਤੂੰ ਆ। ਸੰਦੀਪ, ਚੱਲੀਏ।
ਰਮਨ ਦਾ ਤੇ ਦਿਮਾਗ ਹੀ ਨਹੀਂ ਕੰਮ ਕਰਦਾ ਤੇ।
ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ ਵੀ ਮੈਂ ਕੋਈ ਗੱਲ ਕੀਤੀ ਨਹੀਂ। ਚਲੋ ਚੱਲੀਏ।
ਚਲ ਅੰਦਰ ਬਹਿ ਕੇ ਕਰਦੇ ਆਂ ਗੱਲ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਬਾਰ-ਬਾਰ ਜੋਬਨ ਦਾ ਨਾਂ ਲਾਈ ਜਾਣ ਡਿਆ ਵਾ, ਤੇਰੇ ਖਾਨੇ ਵਿੱਚ ਅਕਲ ਹੈਗੀ ਆ ਕਿ ਨਹੀਂ ਹੈਗੀ?
ਮੰਮੀ, ਹੋਰ ਕਿਹਨੇ ਦੱਸਣਾ ਮੈਨੂੰ ਦੱਸੋ ਭਲਾ।
ਤੂੰ ਦੱਸਿਆ ਵਾ।
ਕਿਉਂ ਨਹੀਂ ਮੰਨਦਾ?
ਉਹਨੇ ਪਿੰਡ 'ਚ ਰੌਲੀ ਪਾਈ ਆ ਜਾਂ ਯਾਰ ਬਣਾਇਆ ਨੀ ਲਵਲੀ ਉਹਨੇ, ਦੋਵੇਂ ਨੇ ਪਿੰਡ ਦੇ ਰਲ ਕੇ ਰੌਲੀ ਪਾਉਣ ਡਈ ਉਹ।
ਮੈਨੂੰ ਤਾਂ ਲੱਗਦਾ ਵਾ ਤੂੰ ਨੌਕਰੀ ਤੋਂ ਵੀ ਹੱਥ ਧੋ ਕੇ ਬਹਿ ਜਾਣਾ ਵਾ। ਟੱਲੀਆਂ ਵਜਾਈ ਮੁੜ ਕੇ।
ਉਹ ਐਵੇਂ ਨਹੀਂ ਜਾਂਦਾ ਮੈਂ ਨੌਕਰੀ ਤੋਂ ਹੱਥ ਧੋ ਕੇ ਬਹਿ ਜਾਣਾ ਵਾ।
ਪੁੱਤ ਜਦੋਂ ਪਤਾ ਲੱਗ ਗਿਆ ਨਾ, ਓਏ ਅਜੇ ਤੈਨੂੰ ਲੱਗਣ ਡਿਆ ਕੰਮ ਛੋਟਾ, ਤੈਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹਦਾ ਕੰਮ ਬਣਨਾ ਕੀ ਆ।
ਐਦਾਂ ਨਹੀਂ ਜਾਂਦੀ ਡਰ ਜੀ ਨੌਕਰੀ।
ਤੇਰੀ ਨੌਕਰੀ ਵੀ ਜਾਂਦੀ ਰਹਿਣੀ ਓ ਤੇ ਤੈਨੂੰ ਸਜ਼ਾ ਵੀ ਹੋ ਜਾਣੀ ਓ, ਇਹ ਤੈਨੂੰ ਮੈਂ ਦੱਸ ਦਿੰਦਾ ਹੀ।
ਚੱਲ ਆਪਣੇ ਕੀਤੇ ਦਾ ਇਹਨੂੰ ਤਾਂ ਹੀ ਫਲ ਮਿਲਣਾ ਵਾ ਜਿਹੜਾ ਡੌਂਡੀ ਪਿੱਟਣ ਡਿਆ ਵਾ, ਘਰ ਦੇ ਜੀਆਂ ਦਾ ਨਾਂ ਲਾਉਣ ਡਿਆ ਵਾ, ਕਦੀ ਜੋਬਨ ਦਾ ਨਾਂ ਲਾਤਾ ਤੇ ਕਦੀ ਮਾਂ ਪਿਓ ਦਾ ਨਾਂ ਲਾਤਾ, ਤੇ ਜਿਹੜਾ ਬਾਹਰ ਲੋਕਾਂ ਨੂੰ ਦੱਸਣ ਡਿਆ। ਸਿਆਣਾ ਬਿਆਣਾ ਹੋਇਆ, ਸ਼ਰਮ ਕਰ ਕੋਈ ਥੋੜੀ ਬਹੁਤੀ।
ਵੀ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਜਿਹੜੇ ਯਾਰ ਦੋਸਤ ਨਾਲ ਮੈਂ ਗੱਲ ਕੀਤੀ ਹੈ ਨਾ, ਉਹ ਭਰੋਸੇ ਵਾਲੇ ਆ, ਇਹਦੇ ਵਰਗੇ ਯਾਰ ਨਹੀਂ ਆ ਮੇਰੇ।
ਇਹਨੇ ਨਹੀਂ ਹਟਣਾ ਜੋਬਨ ਦਾ ਨਾਂ ਲਾਉਣੋਂ। ਮੱਥਾ ਮਾਰਨ ਦੀ ਨਾ ਲੋੜ ਹੀ ਕੋਈ ਨੀਗੀ, ਦਫਾ ਹੋਣ ਦੋ, ਜੋ ਮਰਜ਼ੀ ਕਰਦਾ ਫਿਰੇ।
ਘੱਟ ਜੋਬਨ ਵੀ ਨਹੀਂ ਆ ਮੰਮੀ, ਉਹਨਾਂ ਨੇ ਵੀ ਬਦਲਾ ਲਿਆ ਸਾਡੇ ਕੋਲੋਂ।
ਤੈਨੂੰ ਪੱਕਾ ਯਕੀਨ ਵਾ ਵੀ ਇਹ ਜੋਬਨ ਨੇ ਕੰਮ ਕੀਤਾ ਵਾ? ਦੱਸਣ ਤੇ ਡਿਆ ਤੇਰੇ ਸਾਹਮਣੇ ਵੀ ਮੈਂ ਆਪਣੇ ਯਾਰ ਨੂੰ ਦੱਸਿਆ, ਤੇ ਯਾਰ ਜਿਹੜੇ ਉਹ ਯਾਰ ਮਾਰ ਕਰਦੇ ਹੁੰਦੇ ਆ।
ਮੰਮੀ, ਉਹ ਇਦਾਂ ਦਾ ਨਹੀਂ ਹੈਗਾ ਵੈਸੇ।
ਉਹ ਸੰਦੀਪ, ਇਹ ਗਲਤ ਵਾ, ਤੈਨੂੰ ਗਲਤ ਕਹਿ।
ਉਹ ਜੋਬਨ ਕਰਵਾਉਣ ਡਿਆ ਲਵਲੀ ਕੋਲੋਂ। ਸੁਣੋ ਮੇਰੀ ਗੱਲ, ਉੱਥੇ ਨਹੀਂ ਤੁਸੀਂ ਆਉਂਦੇ।
ਅਸੀਂ ਤਾਂ ਉੱਤੇ ਆਉਂਦੇ ਆ, ਤੂੰ ਨਾ ਆਪਣੀ ਗਲਤੀ ਮੰਨੀ। ਮਾਂ ਪਿਓ ਨੇ ਵੀ ਆ ਸਿੰਘ ਖੜੇ ਕੀਤੇ ਲੜਨ ਵਾਸਤੇ।
ਤੁਹਾਨੂੰ ਵੀ ਪਤਾ ਮੰਮੀ ਵੀ ਲਵਲੀ ਕਿੰਨਾ ਤੇਜ਼ ਵਾ, ਸਭ ਕੋ ਉਹ ਕਰਵਾਉਣ ਡਿਆ ਈ ਉਹ, ਸਾਰੇ ਪਿੰਡ 'ਚ ਉਹਨੇ ਰੌਲੀ ਪਾਈ ਆ।
ਉਹ ਯਾਰ ਗੱਲਾਂ ਤੂੰ ਆਪ ਕਰੀ ਜਾਣਾ ਤੇ ਨਾ ਲਵਲੀ ਦਾ ਲਾਈ ਜਾਣ ਡਿਆ।
ਜਿਹੜੇ ਯਾਰ ਨਾਲ ਜੀ ਮੈਂ ਗੱਲ ਕੀਤੀ ਹੈ ਨਾ, ਉਹਨੇ ਕਿਸੇ ਨਾਲ ਗੱਲ ਨਹੀਂ ਕੀਤੀ। ਚੱਲ ਸੰਦੀਪ ਚੱਲੀਏ ਆਪਾਂ।
ਜਾ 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 ਕੇ ਕੰਮ ਕਰ। ਤੇਰੇ ਨਾਲ ਗੱਲ ਕਰਨੀ ਤੇ ਕੰਧ ਨਾਲ ਮੱਥਾ ਮਾਰਨ ਵਾਲੀ ਗੱਲ ਆ।
ਰਮਨ ਮੇਰੀ ਗੱਲ ਸੁਣ।
ਜਾ ਦਫਾ ਹੋ ਜਾ ਕੇ ਆਪਣਾ ਕੰਮ ਕਰ।
ਰਮਨ, ਤੈਨੂੰ ਕੀ ਲੋੜ ਆ ਇਹਦੀਆਂ ਗੱਲਾਂ ਚ ਆਉਣ ਦੀ? ਜਾਂਦੀ ਨੌਕਰੀ ਤੇ ਜਾਵੇ, ਤੂੰ ਕੀ ਲੈਣਾ ਇਸ ਗੱਲ ਚੋਂ?
ਮੇਰੀ ਗੱਲ ਸੁਣੋ, ਮੈਂ ਇਹਦੀਆਂ ਗੱਲਾਂ 'ਚ ਕਿੱਥੇ ਆਉਣ ਡਈ ਆ? ਜਿੰਨੇ ਮੈਨੂੰ ਫੋਨ ਕਰਕੇ ਸੱਦਿਆ ਵਾ ਤੇ ਮੇਰੇ ਘਰ ਸੱਦ ਕੇ ਬੇਇੱਜ਼ਤੀ ਕੀਤੀ ਆ, ਮੈਨੂੰ ਗੁੱਸਾ ਉਹ ਚੜਿਆ ਵਾ। ਸ਼ਰੀਕ ਸ਼ਰੀਕ ਹੀ ਹੁੰਦੇ ਆ। ਉਹਨੂੰ ਗੱਲ ਦਾ ਪਤਾ ਲੱਗਾ ਤੇ ਉਹਨੇ ਰੌਲਾ ਪਾਤਾ। ਜੇ ਮੈਨੂੰ ਦੱਸਿਆ ਤਾਂ ਆਂਢ ਗੁਆਂਢ ਨਾ ਦੱਸੂਗੀ?
ਤੇ ਜੇ ਤੂੰ ਲਾਂਡੀ ਆ, ਉਹਨੇ ਕੀ ਕਦਰ ਕੀਤੀ ਤੇਰੀ?
ਮੈਨੂੰ ਤਾਂ ਆਪ ਸਮਝ ਨਹੀਂ ਆਉਣ ਡਈ ਵੀ ਕੀ ਬਾਨਾ ਵਾ। ਆਪੇ ਨੌਕਰੀ ਛੁੱਟ ਜੂ ਨਾ ਤੇ ਰੱਖ ਲੂ ਮੱਝਾਂ ਦੋ ਚਾਰ, ਹੋਰ ਕੀ ਕਰਨਾ ਇਹਨੇ।
ਉਹ ਪੱਠੇ ਦੇ ਜਿਹੜੇ ਪਾਉਣੇ ਪਾਉਣੇ ਆ ਰਮਨ, ਤੇ ਜਿਹੜੀ ਸਾਡੀ ਬੇਇੱਜ਼ਤੀ ਹੋਣ ਡਈ ਆ ਵਾਧੂ ਦੀ।
ਚੱਲ ਬੇਇੱਜ਼ਤੀ ਦੀ ਕਿਹੜੀ ਗੱਲ ਵਾ, ਨਿਆਣੇ ਸਿਆਣੇ ਹੋਣ ਨਾ ਤੇ ਇਦਾਂ ਹੀ ਬੇਇੱਜ਼ਤੀ ਕਰਾਉਂਦੇ ਹੁੰਦੇ ਆ। ਉਹਦੇ ਘਰ ਦੀ ਨੂੰ ਦਿਖਣ ਹੀ ਡਿਆ ਸੀ ਵੀ ਕਿੱਦਾਂ ਬੋਲਣ ਡਿਆ।
ਉਹ ਤੇ ਆਪ ਨਾਲ ਲੱਗੀ ਸੀ ਉਹਦੇ।
ਤੇ ਕੋਈ ਨਹੀਂ, ਆਪੇ ਸੁਧਾਰ ਲੂਗੀ। ਗਈ ਇੱਥੋਂ ਔਖੀ, ਵੇਖੀ ਇਹਦੀ ਤੇਲ ਚੰਬ ਕਿੱਦਾਂ ਕਰਦੀ ਹੁਣ।
ਕੱਖ ਨਹੀਂ ਹੋਣਾ।
ਚੱਲ ਖਸਮਾਂ ਨੂੰ ਖਾਣ ਜਾ ਕੇ, ਮੈਂ ਸਿਰ ਪੀੜ ਕਿਉਂ ਲਾ ਲਈ ਐਵੇਂ ਹੀ।
ਪਹਿਲਾਂ ਮੇਰੀ ਗੱਲ ਸੁਣੋ, ਤੁਹਾਨੂੰ ਕੀ ਲੋੜ ਪਈ ਸੀ ਦੱਸਣ ਦੀ?
ਉਹ ਮੈਂ ਨਾ ਰੋਹਿਤ ਨਾਲ ਗੱਲ ਕੀਤੀ ਸੀ ਤੇ ਰੋਹਿਤ ਦਾ ਨਾ ਤੈਨੂੰ ਪਤਾ ਚੰਗੀ ਭਲਾ ਕਿਸੇ ਨਾਲ ਗੱਲ ਨਹੀਂ ਕਰਦਾ ਉਹ।
ਕਿਉਂ ਨਹੀਂ ਕਰਦਾ ਕੋਈ ਗੱਲ ਉਹ? ਅੱਜ ਕੱਲ ਕਿਸੇ ਤੇ ਯਕੀਨ ਨਾ ਕਰਿਆ ਕਰੋ।
ਉਹ ਇਦਾਂ ਦਾ ਬੰਦਾ ਨਹੀਂ ਹੈਗਾ, ਤੂੰ ਇਹ ਗੱਲ ਨੂੰ ਸਮਝ ਲੈ।
ਅੱਜ ਕੱਲ ਤੇ ਸਕੇ ਭਰਾ ਨਹੀਂ ਬਣਦੇ ਆਪਣੇ, ਉਹ ਤੇ ਫੇਰ ਬਗਾਨਾ ਵਾ।
ਸੰਦੀਪ, ਤੂੰ ਮੰਨ ਚਾਹੇ ਨਾ ਮੰਨ, ਗੱਲ ਕਰਾਉਂਦਾ ਜੋਬਨ ਤੇ ਕਰਵਾਉਣ ਡਿਆ ਲਵਲੀ ਕੋਲੋਂ।
ਮੈਨੂੰ ਸਾਰਾ ਪਤਾ ਵਾ।
ਐਵੇਂ ਨਾ ਮਾਰੀ ਜਾਇਆ ਕਰੋ, ਜੋਬਨ ਕਰਾਉਣ ਡਿਆ ਵਾ। ਉਹ ਤਾਂ ਮੈਂ ਤੁਹਾਡਾ ਸਾਥ ਦੇਣ ਦਾ ਕਰਕੇ ਮੈਂ ਉਹਨਾਂ ਨੂੰ ਕਹਿ ਦਿੱਤਾ। ਸਾਰੀ ਗੱਲ ਤੁਸੀਂ ਦੱਸੀ ਉਹਨੂੰ।
ਉਹ ਦੱਸੀ ਤੇ ਫਿਰ ਕੀ ਹੋ ਗਿਆ ਵਾ? ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਕਿਤੇ ਨਹੀਂ ਨੌਕਰੀ ਜਾਂਦੀ।
ਜੇ ਕੱਲ ਨੂੰ ਕੋਈ ਗੱਲ ਹੋ ਗਈ ਨਾ ਤੇ ਮੈਂ ਵੀ ਛੱਡ ਕੇ ਚਲ ਜਾਣਾ। ਇਹ ਤੁਸੀਂ ਪੜਿਆ ਵਿਚਾਰ ਲਿਓ, ਸੁਣ ਗਿਆ ਨਾ?
ਇਹ ਵੀ ਮਾਂ ਪਿਓ ਵੱਲ ਦੀ ਹੋ ਗਈ ਏ। ਗੱਲ ਤਾਂ ਮੈਂ ਰੋਹਿਤ ਨਾਲ ਕੀਤੀ ਆ ਤੇ ਮੈਨੂੰ ਲੱਗਦਾ ਵਾ ਰੋਹਿਤ ਨੇ ਨਾ ਕਿਸੇ ਨਾਲ ਕਿਸੇ ਨਾਲ ਗੱਲ ਕੀਤੀ ਆ। ਮੈਂ ਜਿੰਨੇ ਮਰਜ਼ੀ ਪਰਦੇ ਪਾਈ ਜਾਵਾਂ ਤੇ ਮੈਂ ਜੋਬਨ ਦਾ ਨਾਂ ਲਾਉਣ ਡਿਆ ਵਾਂ, ਪਰ ਜੋਬਨ ਨਾ ਕਦੀ ਦਾ ਨਾ ਕੰਮ ਨਹੀਂ ਕਰ ਸਕਦਾ। ਮੈਨੂੰ ਉਹਦੇ ਬਾਰੇ ਪਤਾ ਵਾ, ਇਹਨੇ ਮੈਂ ਉੱਦਾਂ ਉਹਦਾ ਨਾਂ ਲਈ ਜਾਣ ਡਿਆ ਵਾਂ ਸੱਚਾ ਹੋਣ ਦੀ ਖਾਤਰ।